ਤੇ ਬਾਕੀ ਮੌਕੇ ਦੀ ਬਾਤ ਘੱਟ ਕਿੰਨੀ ਕੁ ਕੱਢ ਦੋਗੇ?
ਬਸ ਥੋੜੀ ਘਣੀ ਕਰ ਦਾਂਗੇ ਜੀ ਲੈਸ, ਸੱਠ ਹਜ਼ਾਰ ਦਾ ਦੇ ਦਾਂਗੇ।
ਅੱਛਾ, ਕੋਤੀ ਵਾਲਕਣਾ ਆਪਣੇ ਘਰੇ ਖੜਾ ਬਾਈ ਟਰੈਕਟਰ, ਤੇ ਛਾਤਰੀ ਛੁਤਰੀ ਹੈਗੀ ਕਿ ਨਹੀਂ ਆ?
ਹਾਂ ਬਾਈ, ਹੈਗੇ ਹੈਗੇ ਸਾਰਾ ਸਮਾਨ।
ਹੈਗੀ ਆ। ਤੇ ਕਿੰਨਾ ਕੁ ਚੱਲਿਆ ਚੱਲਿਆ ਬਾਈ?
ਇਹ ਸੱਤ ਸੌ ਕੁਛ ਘੰਟੇ ਚੱਲੇ।
ਸੱਤ ਸੌ ਕੁਛ ਘੰਟੇ ਚੱਲਿਆ ਤੇ ਆਪਣੇ ਘਰੇ ਹੀ ਖੜਾ ਹੈ ਬਾਈ। ਲੱਖ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਜੀ। ਨੰਬਰ ਕਿੱਥੋਂ ਦਾ ਬਾਈ?
ਪੰਜਾਬ ਨੰਬਰ ਹੈ ਜੀ।
ਪੰਜਾਬ ਦਾ। ਕਾਪੀ ਕੁੱਪੀ ਤੁਹਾਡੇ ਨਾਂ ਕਿ ਪਿੱਛੇ ਹੀ ਆ?
ਕਾਪੀ ਊਂ ਪਿੱਛੇ ਵਾਲੇ ਦੇ ਨਾਂ ਵੀ ਊਂ ਆਪਣੇ ਕੋਲ ਸਾਰਾ ਕੁਝ ਪਿਆ ਗਿਆ ਇਹਦਾ ਸਰ।
ਅੱਛਾ, ਟਾਇਰਾਂ ਦੀ ਗੱਲ ਕਰਾਂਗੇ ਬਾਈ, ਗੁੱਡੀਅਰ ਦੇ ਟਾਇਰ ਆ, ਪੰਜਾਹ ਕੁ ਪੈਸੇ ਕੰਡੀਸ਼ਨ ਆ ਗਈ ਤੇ ਸੁੱਕਾ ਬਿਲਕੁਲ ਲਾ। ਤੇ ਨੰਬਰ ਹੈਗਾ ਪੀ ਬੀ ਇਕੱਤੀ ਮਾਨਸਾ ਦਾ, ਫਸਟ ਓਨਰ ਆ ਜੀ। ਤੇ ਪਚੱਤਰ ਹਾਰਸ ਪਾਵਰ।
ਪਚੱਤਰ ਹਾਰਸ।
ਅੱਛਾ, ਤੇ ਬੈਟਰੀ ਬੂਟਰੀ ਦੀ ਗੱਲਬਾਤ ਕਰਾਂਗੇ।
ਬੈਟਰੀ ਜਮਾ ਨਵੀਂ ਆ ਬਾਈ, ਮਹੀਨੇ ਹੀ ਹੋਏ ਧਰਾਈ ਨੂੰ।
ਅੱਛਾ ਬਾਈ, ਕਿਹੜੇ ਪਿੰਡ ਖੜਾ ਇਹ?
ਪਿੰਡ ਕਲਹਿਰੀ ਬਾਈ, ਮਾਨਸਾ ਜ਼ਿਲ੍ਹਾ।
ਲਓ ਜੀ, ਮੇਰੇ ਪਿੰਡ ਦੇ ਬਿਲਕੁਲ ਲਵੇ ਹੈ ਕਲਹਿਰੀ। ਟਰੈਕਟਰ ਸਾਰੀ ਓਕੇ ਆ ਯਾਰ, ਟਾਇਰ ਬਿਲਕੁਲ ਨਵੇਂ ਆ, ਪਚਾਸੀ ਕੁ ਪੈਸੇ ਕੰਡੀਸ਼ਨ ਮੰਨ ਲਈਏ, ਗੁੱਡੀਅਰ ਦੇ ਟਾਇਰ। ਤੇ ਮੁਕਤਸਰ ਪਿੰਡ ਦੱਸ ਰਿਹਾ ਬਾਈ, ਬਾਕੀ ਆਪਾਂ ਗੱਲਬਾਤ ਕਰ। ਲਓ ਜੀ ਮਿੱਤਰੋ, ਆਪਾਂ ਜੁੜ ਗਏ ਆ ਸੱਤ ਸੌ ਚੁਤਾਲੀ ਨਾਲ ਜੀ। ਸਤਾਰਾਂ ਮਾਡਲ ਟਰੈਕਟਰ ਆ, ਪੰਜ ਲੱਖ ਚਾਲੀ ਹਜ਼ਾਰ ਰੁਪਈਆ ਮੁੱਲ ਆ ਤੇ ਪੀ ਵੀ ਇਕੱਤੀ ਪੰਜਾਬ ਦਾ ਨੰਬਰ ਆ। ਬੰਪਰ ਬੰਪਰ ਚੰਗਾ ਲੱਗਿਆ ਤੇ ਟਰੈਕਟਰ ਦੀ ਮਤਲਬ ਸੈਸਰੀ ਦੀ ਗੱਲ ਕਰਾਂਗੇ ਬਈ, ਸੈਸਰੀ ਫੁੱਲ ਜ਼ੋਰਾਂ ਤੇ ਲਾਈ ਹੋਈ ਆ ਮੁੰਡੇ ਨੇ, ਡੈਕ ਡੁੱਕ ਚੱਲਦਾ ਕਹਿੰਦਾ ਜਮਾ ਨੌ। ਤੇ ਟਾਇਰਾਂ ਦੀ ਗੱਲ ਕਰਾਂਗੇ, ਟਾਇਰ ਬਿਲਕੁਲ ਨਵੇਂ ਆ ਭਰਾ ਮੇਰੇ। ਤੇ ਆਜੋ ਮਾਲਕ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਕਿਹੜਾ ਪਿੰਡ ਆ ਜੀ?
ਗੋਲੇ ਵਾਲਾ ਪਿੰਡ ਆ ਬਾਈ।
ਅੱਛਾ, ਟਰੈਕਟਰ ਵੇਚ ਕਾਹਤੋਂ ਰਹੇ ਯਾਰ? ਸਾਰਾ ਜਮਾ ਨੌ ਤੇ ਕਰਕੇ ਵੇਚੀ ਜਾਂਦੇ ਹੋ ਅੰਦਰੋਂ।
ਨੌ ਤੇ ਬਾਈ ਘਰ ਦੀਆਂ ਮਜਬੂਰੀਆਂ ਕਰਕੇ ਸਭ ਵੇਚਣਾ ਪੈ ਜਾਂਦਾ ਬਾਈ ਆਪਾਂ ਨੂੰ।
ਹੂੰ, ਆਪਣਾ ਘਰੇ ਹੀ ਖੜਾ ਬਾਈ?
ਹਾਂ ਹਾਂ, ਘਰੇ ਖੜਾ ਬਾਈ ਬਿਲਕੁਲ।
ਅੱਛਾ, ਤੇ ਛੱਡ ਛੜਾਈ ਕਿੰਨੇ ਕੁ ਦੀ? ਬਾਹਲੀ ਵੱਡੀ ਵੀਡੀਓ ਹੋ ਜਾਂਦੀ ਹੈ, ਛੱਡ ਛੜਾਈ ਕਰਦੀ ਹੈ ਨਾ, ਦੱਸ ਦਈਏ।
ਪੰਜ ਲੱਖ ਪੰਦਰਾਂ ਹਜ਼ਾਰ ਦਾ ਰੇਟ ਦੇ ਦਾਂਗੇ ਬਾਈ ਯਾਰ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਮੌਕੇ ਦੀ ਬਾਤ ਘੱਟ ਕੱਢ ਦਿਆਂਗੇ।
ਹਾਂ, ਮਾਨਤਾਨ ਕਰ।
ਨੰਬਰ ਬਾਈ?
ਅਠਾਨਵੇਂ ਸੱਤ ਸੌ ਅਠੱਤਰ ਅਠਾਈ ਪੰਜ ਤਰਤਾਲੀ।
ਲਓ ਜੀ, ਸਕਰੀਨ ਤੇ ਆਪਣੇ ਕੋਲੇ ਬਾਈ ਦਾ ਨੰਬਰ ਆ ਗਿਆ ਗੋਲੇ ਵਾਲੀ ਦਾ, ਤੇ ਗੱਲਬਾਤ ਤੁਸੀਂ ਕਰ ਲਿਓ ਜੀ। ਅੱਜ ਆਪਾਂ ਹੋਰ ਟਰੈਕਟਰ ਨਾਲ ਜੁੜ। ਵੀਰ ਮੇਰੇ, ਆਪਾਂ ਦਿਖਾ ਰਹੇ ਹਾਂ ਦੋ ਹਜ਼ਾਰ ਅਠਾਰਾਂ ਮਾਡਲ ਅੱਠ ਸੌ ਪਚਵੰਜਾ ਜੀ, ਪੰਜ ਲੱਖ ਪਚੱਤਰ ਹਜ਼ਾਰ ਰੁਪਏ ਮੁੱਲ ਰੱਖਿਆ ਤੇ ਬੰਪਰ ਦੀ ਗੱਲ ਕਰਾਂਗੇ ਜਮਾ ਓਕੇ ਹੈਨਾ। ਬਾਕੀ ਮਾਲਕ ਨਾਲ ਗੱਲਬਾਤ ਕਰਦੇ ਆਂ। ਪੀਬੀ ਤਿੰਨ ਨੰਬਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਕੀ ਹੈ ਬਾਈ?
ਰਿਪਜੀਤ ਸਿੰਘ ਜੀ।
ਅੱਛਾ, ਕਿਹੜੇ ਪਿੰਡ ਆ ਬਾਈ?
ਸ਼ੇਖਪੁਰਾ ਜੀ।
ਸ਼ੇਖਪੁਰਾ ਤਲਵੰਡੀ ਦੇ ਕੋਲੇ ਹੈ ਨਾ।
ਹਾਂਜੀ।
ਤੇ ਟਾਇਰ ਬਾਈ ਕਿਹੜੀ ਕੰਪਨੀ ਗੁੱਡੀਅਰ ਦੇ ਆ ਨਾ?
ਗੁੱਡੀਅਰ ਦੇ ਆ ਬਾਈ।
ਕਿੰਨੀ ਕੁ ਕੰਡੀਸ਼ਨ ਮੰਨ ਲਈਏ?
ਅੱਧੇ ਕੁ ਮੰਨ ਲਾ ਬਾਈ।
ਅੱਧੇ ਕੁ ਮੰਨ ਲਈਏ ਹਨਾ।
ਹਾਂ
ਤੇ ਬਾਈ ਪਲੇਟਾਂ ਪਲੂਟਾਂ ਚੰਗੀਆਂ ਲੱਗੀਆਂ ਹੋਈਆਂ ਪਿਛਲੇ ਰੰਮਾਂ ਤੇ ਹਨਾ। ਤੇ ਬਾਈ ਓਰੀਜਨਲ ਆ ਸਾਰਾ ਟਰੈਕਟਰ ਆਪਣਾ ਘਰੇ ਹੀ ਖੜਾ?
ਹਾਂ, ਟਰੈਕਟਰ ਰੀਜਨਲ ਆ ਬਾਈ ਸਾਰਾ। ਹਾਂ।
ਹੂੰ, ਤੇ ਕਿਹੜੇ ਨੰਬਰ ਤੇ ਬੰਦਾ ਗੱਲਬਾਤ ਕਰੇ?
ਤੇ ਸਤਾਸੀ ਛੇ ਸੌ ਇੱਕ ਬਾਈ, ਜ਼ੀਰੋ ਅੱਠ ਜ਼ੀਰੋ ਜ਼ੀਰੋ ਇੱਕ ਬਾਈ।
ਜੀ ਜੀ। ਲਓ ਜੀ, ਇਸ ਨੰਬਰ ਤੇ ਮਿੱਤਰੋ ਗੱਲਬਾਤ ਕਰ ਲਿਓ। ਲਓ ਜੀ, ਚੌਦਾਂ ਮਾਡਲ ਆਰ ਐਕਸ ਸੋਨਾਲੀਕਾ, ਇਹਦੀ ਗੱਲ ਕਰਦੇ ਆ, ਚਾਰ ਲੱਖ ਪੱਚੀ ਹਜ਼ਾਰ ਰੁਪਏ ਮੁੱਲ ਆ। ਬੈਟਰੀ ਬੂਟਰੀ ਬਾਰੇ ਗੱਲਬਾਤ ਕਰਦੇ ਆ ਮਾਲਕ ਨਾਲ। ਬਾਈ, ਬੈਟਰੀ ਬੂਟਰੀ ਦਾ ਕਿਵੇਂ ਆ?
ਬੈਟਰੀ ਜਮਾ ਨਵੀਂ ਧਰੀ ਹੋਈ ਹੈ ਬਾਈ।
ਅੱਛਾ, ਟਾਇਰ ਟੂਰ ਕਿੰਨੀ ਕੁ ਕੰਡੀਸ਼ਨ ਮੰਨ ਲਈਏ?
ਟਾਇਰ ਤੁਸੀਂ ਲਾ ਲਓ ਅੱਸੀ ਪਚਾਸੀ ਪੈਸੇ ਹੋਣਗੇ ਟਾਇਰ।
ਅੱਸੀ ਤੋਂ ਪਚਾਸੀ ਪੈਸੇ।
ਹਾਂਜੀ, ਪਿੰਡ ਫੱਤਾ ਮਾਲੂਗਾ ਜੀ।
ਖੜਾ ਕਿਹੜੇ ਪਿੰਡ ਆ ਬਾਈ? ਫਤਾ ਮਾਲੋਕਾ।
ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਅੱਛਾ, ਤੇ ਅੱਛਾ ਠੀਕ ਆ ਬਾਈ।
ਚਾਰ ਹਜ਼ਾਰ ਘੰਟਾ ਚੱਲਿਆ, ਜੈਨੂਅਨ ਚੱਲਿਆ।
ਚਾਰ ਹਜ਼ਾਰ ਘੰਟਾ ਚੱਲਿਆ, ਜੈਨੂਅਨ ਹੈ।
ਹਾਂ,
ਹੂੰ, ਨੰਬਰ ਕਿੱਥੋਂ ਦਾ?
ਨੰਬਰ ਪੰਜਾਬ ਦਾ।
ਪੰਜਾਬ ਦਾ।
ਹਾਂ, ਚਾਰ ਲੱਖ ਦੇ ਛੱਡਾਂਗੇ।
ਤੇ ਛੱਡਣਾ ਕਿੰਨੇ ਦਾ ਬਾਈ? ਪੂਰੇ ਚਾਰ ਲੱਖ ਦਾ ਛੱਡਣਾ।
ਹਾਂ,
ਉਤਲਾ ਪੱਚੀ ਡਾਤ ਆ ਬਾਈ ਕਹਿੰਦੇ। ਹੈਂ, ਮੋਬਾਈਲ ਨੰਬਰ ਬਾਈ?
ਚੁਰਾਸੀ ਦੋ ਤਿਹੱਤਰ ਬਾਨਵੇਂ ਪੰਜ ਸੌ ਚੌਦਾਂ।
ਜੀ। ਆਜੋ ਆਪਾਂ ਹੋਰ ਟਰੈਕਟਰ ਨਾਲ ਜੁੜਦੇ ਹਾਂ। ਲਓ ਜੀ ਦੋਸਤੋ, ਆਪਾਂ ਜੁੜ ਗਏ ਜੀ ਉਨਾਹਠ ਗਿਆਰਾਂ ਨਾਲ ਜੀ। ਛਿਆਨਵੇਂ ਮਾਡਲ ਆ ਦੋਸਤੋ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ ਤੇ ਨੰਬਰ ਹੈਗਾ ਪੀ ਬੀ ਇਕੱਤੀ ਮਾਨਸਾ ਦਾ, ਫਸਟ ਓਨਰ ਆ ਜੀ। ਤੇ ਪਚੱਤਰ ਹਾਰਸ ਪਾਵਰ।
ਪਚੱਤਰ ਹਾਰਸ ਪਾਵਰ।
ਅੱਛਾ, ਤੇ ਬੈਟਰੀ ਬੂਟਰੀ ਦੀ ਗੱਲਬਾਤ ਕਰਾਂਗੇ।
ਬੈਟਰੀ ਜਮਾ ਨਵੀਂ ਆ ਬਾਈ, ਮਹੀਨੇ ਹੀ ਹੋਏ ਤਰਾਈ ਨੂੰ।
ਅੱਛਾ ਬਾਈ, ਕਿਹੜੇ ਪਿੰਡ ਖੜਾ ਇਹ?
ਪਿੰਡ ਕਲਹਿਰੀ ਬਾਈ, ਮਾਨਸਾ ਜ਼ਿਲ੍ਹਾ।
ਲਓ ਜੀ, ਮੇਰੇ ਪਿੰਡ ਦੇ ਬਿਲਕੁਲ ਲਵੇ ਹੈ ਕਲਹਿਰੀ, ਉੱਥੇ ਖੜਾ ਬਾਈ। ਸੈਸਰੀ ਦੀ ਗੱਲ ਕਰਾਂਗੇ, ਜਿਵੇਂ ਕਹਿੰਦੇ ਵੀ ਫੁੱਲ ਜੋਰਾਂ ਸ਼ੋਰਾਂ ਤੇ ਪੈਸੇ ਲਾਏ ਹੋਏ ਨੇ ਸੈਸਰੀ ਤੇ। ਹਾਂ, ਫਾਈਬਰ ਵਾਲੀ ਛਤਰੀ। ਤੇ ਟਾਇਰਾਂ ਦੀ ਗੱਲ ਕਰਾਂਗੇ, ਸੀਟ ਦੇ ਟਾਇਰ ਨੇ ਬਾਈ, ਪੰਜਾਹ ਕੁ ਪੈਸੇ ਮੰਨ ਲਈਏ ਟਾਇਰ, ਹਨਾ ਬਾਈ?
ਹਾਂ ਬਾਈ, ਮੂਹਰਲੇ ਨਵੇਂ ਨੇ ਬਾਈ।
ਹੂੰ, ਤੇ ਦੇਣ ਲੈਣ ਕਿੰਨੇ ਕੁ ਦਾ ਬਣ ਜੂ ਬਾਈ?
ਮੌਕੇ ਤੇ ਕਰ ਲਾਂਗੇ ਬਾਈ ਤਿੰਨ ਪਚਾਨਵੇਂ ਰੇਟ ਦਾ, ਬਾਕੀ ਜਿਵੇਂ ਕੋਈ ਗਾਹਕ ਆਉਂਦਾ ਹੋਵੇ ਗੱਲ ਕਰਾਂਗੇ ਬਾਈ।
ਹੂੰ, ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਤੂੰ ਬੋਲ ਦੇ। ਪਚਾਨਵੇਂ ਜ਼ੀਰੋ ਪੰਦਰਾਂ ਸਤਾਨਵੇਂ ਤਿੰਨ ਸੌ ਵੀਹ।
ਲਓ ਜੀ, ਇਸ ਨੰਬਰ ਤੇ ਚੱਲਦੇ ਤੇ ਕਰ ਲਿਓ ਆਪਾਂ ਗੱਲਬਾਤ ਜੀ। ਆਪਾਂ ਜੁੜ ਗਏ ਤੇਰਾਂ ਮਾਡਲ ਛੱਤੀ ਦੀ ਨਿਊ ਹਾਲੈਂਡ ਨਾਲ ਜੀ। ਤੇ ਟਰੈਕਟਰ ਬਿਲਕੁਲ ਰੰਗ ਪੇਂਟ ਦਾ ਸਾਫ਼ ਖੜਾ ਜੀ। ਤੇ ਟਾਇਰਾਂ ਦੀ ਗੱਲ ਕਰਾਂਗੇ, ਅਪੋਲੋ ਦੇ ਟਾਇਰ ਆ ਜੀ, ਪੰਜਾਹ ਕੁ ਪੈਸੇ ਕੰਡੀਸ਼ਨ ਟਾਇਰਾਂ ਦੀ ਮੰਨ ਲਈਏ। ਤੇ ਛਾਤਰੀ ਹੈ ਨਹੀਂ, ਵਿਦਆਊਟ ਛਾਤਰੀ ਆ, ਅਸੈਸਰੀ ਲੱਗੇ ਹੋਏ ਆ, ਡੈਕ ਡੁੱਕ ਆ ਨਾ ਜਿੰਨਾ ਕੁ ਹੈਗਾ ਸਾਹਮਣੇ ਸਾਹਮਣੇ ਆਪਣੇ। ਤੇ ਵੇਟ ਹੈਗਾ ਮੂਹਰੇ ਲੱਗਿਆ ਵੇਟ ਆ ਨਾ ਇਹ, ਹਾਂ ਵੇਟ ਹੈਗਾ ਬਾਈ।
ਹਾਂ
ਤੇ ਟਾਇਰਾਂ ਦੀ ਗੱਲ ਕਰਾਂ, ਅਗਲੇ ਟਾਇਰ ਵੀ ਚੰਗੇ ਆ। ਤੇ ਕਿਹੜੇ ਪਿੰਡ ਖੜਾ ਬਾਈ?
ਬੁਰਜ ਹਰੀ ਖੜਾ
ਬੁਰਜ ਹਰੀ ਖੜਾ। ਤੇ ਬੱਚੀ ਛੱਡ ਛੜਾਈ ਕਿੰਨੇ ਕੁ ਦੀ ਹੋ ਜੂ ਬਾਈ?
ਕਰ ਦਾਂਗੇ, ਆ ਜਾਓ ਦਸ ਪੰਦਰਾਂ ਹਜ਼ਾਰ ਇੰਨੇ।
ਅੱਛਾ, ਚਾਰ ਲੱਖ ਚਾਲੀ ਹਜ਼ਾਰ ਰੁਪਏ ਮੁੱਲ ਦਿੱਤਾ ਹੋਇਆ ਤੁਸੀਂ। ਤੇ ਮੋਬਾਈਲ ਤੇ ਕਿਹੜੇ ਤੇ ਬੰਦਾ ਗੱਲ ਗੱਲ ਕਰੇ?
ਚੁਰਾਨਵੇਂ ਛੇ ਸੌ ਅੜਤਾਲੀ ਛਿਹੱਤਰ ਨੌ ਸੌ ਦਸ।
ਛਿਹੱਤਰ ਨੌ ਸੌ ਦਸ ਆ, ਚੱਲਦੇ ਨੰਬਰ ਤੇ ਗੱਲਬਾਤ ਕਰ ਲਿਓ ਦੋਸਤੋ। ਦੋਸਤੋ ਆਪਾਂ ਜੁੜ ਗਏ ਹਾਂ ਦੋ ਹਜ਼ਾਰ ਵੀਹ ਮਾਡਲ ਮਹਿੰਦਰਾ ਨਾਲ ਜੀ, ਚਾਰ ਸੌ ਪਚੱਤਰ ਐਕਸ ਪੀ ਪਲੱਸ। ਤੇ ਟਾਇਰਾਂ ਦੀ ਗੱਲ, ਬਾਕੀ ਟਰੈਕਟਰ ਸਾਰੇ ਹੀ ਓਕੇ ਆ ਯਾਰ, ਟਾਇਰ ਬਿਲਕੁਲ ਨਵੇਂ ਆ, ਪਚਾਸੀ ਕੁ ਪੈਸੇ ਕੰਡੀਸ਼ਨ ਮੰਨ ਲਈਏ ਗੁੱਡਈਅਰ ਦੇ ਟਾਇਰ। ਤੇ ਮੁਕਤਸਰ ਪਿੰਡ ਦੱਸ ਰਿਹਾ ਬਾਈ, ਬਾਕੀ ਆਪਾਂ ਗੱਲਬਾਤ ਕਰਦੇ ਹਾਂ। ਬਾਈ ਕੀ ਹਾਲ ਨੇ, ਕਿਹੜੇ ਪਿੰਡ ਖੜਾ?
ਵਧੀਆ ਬਾਈ, ਤੁਸੀਂ ਸੁਣਾਓ ਠੀਕ ਠਾਕ?
ਹਾਂਜੀ ਠੀਕ ਹੈ ਜੀ।
ਕੋਟਲੀ ਸੰਘਰ ਖੜਾ ਬਾਈ ਜੀ ਪਿੰਡ ਕੋਟਲੀ ਸਿੰਘ।
ਅੱਛਾ, ਤੇ ਕਿਵੇਂ ਆ ਤੁਹਾਡੇ ਆਪਣੇ ਨਾਂ ਹੀ ਆ ਬਾਈ?
ਹਾਂ, ਆਪਣੇ ਨਾਲ ਹੀ।
ਲਓ ਜੀ, ਤਲਵੰਡੀ ਵਾਲੀ ਮੰਡੀ ਤੇ ਟਰੈਕਟਰ ਖੜਾ ਬਾਈ ਦੇ ਘਰੇ ਆ ਟਰੈਕਟਰ ਵੈਸੇ। ਤੇ ਦੱਸਿਓ ਬਾਈ ਗੱਲਬਾਤ ਕਿਵੇਂ ਆ, ਕਿੰਨਾ ਕੁ ਚੱਲਿਆ ਹੋਇਆ?
ਵਾਹੀ ਆ ਟਰੈਕਟਰ, ਵਾਹੀ ਤੇ ਚੱਲਿਆ ਬਾਈ ਜੀ, ਵਾਹੀ ਤੇ ਗਿਆਰਾਂ ਸੌ ਘੰਟਾ ਚੱਲਿਆ ਹੈ।
ਚੱਲਿਆ ਕਿੰਨਾ ਕੁ ਬਾਈ? ਗਿਆਰਾਂ ਸੌ ਘੰਟਾ ਚੱਲਿਆ ਹੋਇਆ।
ਤੇ ਮੋਬਾਈਲ ਤੇ ਬੰਦਾ ਕਿਹੜੇ ਤੇ ਗੱਲਬਾਤ ਕਰੇ ਤੁਹਾਡੇ ਨਾਲ?
ਅਠਾਨਵੇਂ ਸੱਤ ਸੌ ਬਹੱਤਰ ਟ੍ਰਿਪਲ ਜ਼ੀਰੋ ਪੱਚੀ।
ਹੂੰ ਲਓ ਜੀ, ਇਸ ਨੰਬਰ ਤੇ ਚੱਲਦੇ ਤੇ ਕਰ ਲਿਓ ਗੱਲਬਾਤ। ਮਿੱਤਰ ਜੁੜ ਗਿਆ ਆਪਣੇ ਨਾਲ, ਅੱਜ ਲੈ ਕੇ ਆਇਆ ਛੇ ਸੌ ਪੰਜ D I Arjan ultra Mahindra. ਕੀ ਹਾਲ ਨੇ ਬਾਈ? ਪਹਿਲਾਂ ਤਾਂ ਹਾਲ ਚਾਲ ਦੱਸ।
ਬਹੁਤ ਵਧੀਆ ਬਈ, ਆਪਣੇ ਦੱਸੋ ਕੀ ਹਾਲ ਚਾਲ ਹੈ?
ਬਹੁਤ ਵਧੀਆ, ਨਜ਼ਾਰੇ ਨੇ ਜਮਾਂ।
ਠੀਕ ਠਾਕ ਜੀ।
ਅੱਛਾ, ਟਰੈਕਟਰ ਬਾਰੇ ਗੱਲਬਾਤ ਕਰ ਲਈ ਹੈ ਨਾ
ਟਰੈਕਟਰ ਬਈ ਗਿਆਰਾਂ ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਜੀ, ਤੇ ਐਨ ਓ ਸੀ ਆਪਾਂ ਕਟਵਾ ਦਾਂਗੇ।
ਜੀ? ਹਾਂਜੀ, ਹਾਂ,
ਹਾਂਜੀ, ਇੰਜਨ ਗੇਅਰ ਦਾ ਟਰੈਕਟਰ ਓਕੇ ਹੈ ਜੀ।
ਓਕੇ ਜਮਾ ਹਨਾ।
ਹਾਂਜੀ, ਮਗਰਲੇ ਟਾਇਰ ਐਮ ਆਰ ਐਫ ਦੇ।
ਜਿਆਦਾ ਇਹ ਭਰਤ ਭੁਰਤ ਜ਼ਿਆਦਾ ਮਤਲਬ ਖਿੱਚ ਕੰਮ ਕਰਦਾ ਹਨਾ।
ਹਾਂਜੀ, ਟਰਾਲੇ ਦੇ ਹੱਕ ਨੂੰ ਵੀ ਸਹੀ ਹੈ ਤੇ ਵਾਹੀ ਨੂੰ ਵੀ ਸਹੀ ਹੈ ਜੀ, ਕਿਉਂਕਿ ਵੱਡਾ ਆ ਗਿਆ, ਛੇ ਸੌ ਪੰਜ ਆ ਗਿਆ ਜੀ।
ਹਾਂ ਹਾਂ, ਤੇ ਟਾਇਰਾਂ ਦੀ ਬਈ ਕੰਡੀਸ਼ਨ ਦੀ ਗੱਲ ਕਰਾਂਗੇ ਵੀ ਕਿੰਨੇ ਕੁ ਮੰਨ ਕੇ ਚੱਲੀਏ?
ਮਗਰਲੇ ਮੰਨ ਕੇ ਚਲੋ ਜੀ ਅੱਸੀ ਕੁ ਪੈਸੇ ਜੁੜੀ ਕਵਾਂਗੇ, ਮੂਹਰਲੇ ਨੱਬੇ ਪੈਸੇ ਹੈ।
ਹੂੰ ਲਓ ਜੀ, ਚੰਗੇ ਮਰਾਟ ਮੂਟ ਮੂਰਲੇ ਲੱਗੇ ਹੋਇਆ ਬਾਈ, ਸ਼ੌਂਕ ਨਾਲ ਰੱਖਿਆ ਬਾਈ।
ਹਾਂਜੀ,
ਛਾਤਰੀ ਹੈਗੀ ਨਾਲ?
ਛਤਰੀ ਨਹੀਂ, ਜਿਵੇਂ ਹੈਗਾ ਐਂ ਹੀ ਖੜਾ ਡੰਡਾ ਫੱਟੀ।
ਅੱਛਾ, ਤੇ ਬਣਦਾ ਕਿੰਨੇ ਕੁ ਦਾ ਬਣ ਜਾਊਗਾ?
ਹਾਂਜੀ, ਦੇ ਦਾਂਗੇ ਜੀ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਬਣ ਬਣ ਕਿੰਨੇ ਕੁ ਦਾ ਜਾਊ? ਲਓ ਜੀ, ਮੋਬਾਈਲ ਨੰਬਰ ਬਾਈ ਕਿਹੜੇ ਤੇ ਬੰਦਾ ਆਪਣੇ ਨਾਲ ਗੱਲ ਕਰੇ?
ਅਠਾਨਵੇਂ ਇੱਕ ਤਰਤਾਲੀ ਇਕਾਹਠ ਸੱਤ ਸੌ ਪੰਜ ਜੀ, ਸੱਤ ਸੌ ਪੰਜ ਜੀ।
ਹਾਂਜੀ, ਇਕਾਹਠ। ਲਓ ਜੀ, ਐ ਚੱਲਦੇ ਨੰਬਰ ਤੇ ਕਰ ਲਿਓ ਗੱਲਬਾਤ ਜੀ।
ਹਾਂਜੀ ਹਾਂਜੀ।
ਆਪਾਂ ਜੁੜ ਗਏ ਜੀ ਐਸ਼ਰ ਨਾਲ ਜੀ, ਤਿੰਨ ਸੌ ਤੇਤੀ ਜੀ, ਇੱਕ ਹੀ ਮਰਲਾ, ਚਾਰ ਲੱਖ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਤੇ ਪੀਵੀ ਨੰਬਰ ਆ। ਕੰਡੀਸ਼ਨ ਦੇਖ ਲਈਏ ਨਾ, ਟਾਇਰਾਂ ਟੂਰਾਂ ਦਾ ਬਿਲਕੁਲ ਓਕੇ ਖੜਾ ਟਰੈਕਟਰ ਦੋਸਤੋ, ਤੇ ਹਾਂ ਬਿਲਕੁਲ ਓਕੇ ਆ ਨਾ ਕੰਡੀਸ਼ਨ ਦਾ। ਬਾਕੀ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ ਵੀ ਚਲਾਈ ਦਾ ਕਿਵੇਂ ਹਨਾ। ਬਾਈ ਸਤਿ ਸ਼੍ਰੀ ਅਕਾਲ। ਬਾਈ ਸ਼ੁਭ ਨਾਮ ਕੀ ਆ?
ਅੱਸੀ ਹਜ਼ਾਰ ਬਾਈ। ਬੂਟਾ ਸਿੰਘ ਆ ਬਾਈ, ਮੋੜ ਮੰਡੀ ਕੋਲੇ ਕੁੱਤੀਵਾਲ ਕਲਾਂ।
ਕਿਹੜੇ ਪਿੰਡ ਬਾਈ? ਅੱਛਾ, ਕੋਤੀ ਵਾਲਕਣਾ। ਆਪਣੇ ਘਰੇ ਖੜਾ ਬਾਈ ਟਰੈਕਟਰ?
ਹਾਂ ਬਾਈ, ਹੈਗੇ ਹੈਗੇ ਸਾਰਾ ਸਮਾਨ।
ਤੇ ਛਾਤਰੀ ਛੁਤਰੀ ਹੈਗੀ ਕਿ ਨਹੀਂ ਆ? ਹੈਗੀ ਆ। ਤੇ ਕਿੰਨਾ ਚੱਲਿਆ ਚੱਲਿਆ ਬਾਈ?
ਇਹ ਸੱਤ ਸੌ ਕੁਛ ਘੰਟੇ ਚੱਲੇ।
ਸੱਤ ਸੌ ਕੁਛ ਘੰਟੇ ਚੱਲਿਆ ਤੇ ਆਪਣੇ ਘਰੇ ਹੀ ਖੜਾ ਹੈ ਬਾਈ।
ਹਾਂ ਬਾਈ,
ਤੇ ਦੇਣ ਲੈਣ ਕਿੰਨੇ ਕੁ ਦਾ ਬਣ ਜੂ ਇਹਦਾ ਬਾਈ?
ਉਹ ਘੱਟ ਦੇ ਦਾਂਗੇ, ਦਸ ਵੀ ਤੀਹ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਤੀਹ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ, ਮੌਕੇ ਦੀ ਬਾਅਦ ਘੱਟ ਹੋ ਜੂ।
ਹੂੰ
ਮੋਬਾਈਲ ਨੰਬਰ ਬਾਈ ਕਿਹੜੇ ਤੇ ਬੰਦਾ ਗੱਲ ਕਰੇ?
ਹੋ ਜੂ। ਅਠਾਨਵੇਂ ਸੱਤ ਸੌ ਇਕਹੱਤਰ ਛੱਬੀ ਛੇ ਸੌ ਪੰਜ।
ਹਾਂਜੀ, ਛੱਬੀ ਛੇ ਸੌ ਪੰਜ ਐਸ ਚੱਲਦੇ ਨੰਬਰ ਤੇ ਕਰ ਲਿਓ ਮਿੱਤਰੋ ਗੱਲਬਾਤ ਜੀ। ਜੀ ਦੋਸਤੋ, ਪੰਜਾਹ ਦਾ ਸੋਨਾਲੀਕਾ ਸਤਾਰਾਂ ਮਾਡਲ ਤੇ ਉਹ ਖੜਾ ਉੱਨੀ ਮਾਡਲ, ਦੋਨਾਂ ਬਾਰੇ ਦੱਸਾਂਗੇ। ਤੇ ਟਰੈਕਟਰ ਦੇਖੋ ਵੀ ਕਿੰਨੇ ਸੋਹਣੇ ਲੱਗਦੇ ਹਨਾ ਮੰਡੀ 'ਚ, ਦੋਨੇ ਸੋਹਣੇ ਟਰੈਕਟਰ ਖੜੇ ਹੈਗੇ। ਤੇ ਬਾਕੀ ਮਾਲਕ ਨਾਲ ਗੱਲਬਾਤ ਕਰਦੇ ਆ। ਇਹ ਸਤਾਰਾਂ ਮਾਡਲ ਚਾਰ ਲੱਖ ਪਚੱਤਰ ਹਜ਼ਾਰ ਰੁਪਇਆ ਮੁੱਲ ਪਾਇਆ ਹੋਇਆ। ਟਾਇਰ ਦਿਖਾ ਦਈਏ ਹਨਾ ਵੀ ਟਾਇਰ ਹੈਗੇ ਆ ਜੇਕੇ ਦੇ ਜੀ, ਬਿਲਕੁਲ ਨਵੇਂ ਆ, ਜਿਵੇਂ ਕਹਿੰਦੇ ਉਹ ਰੋਡੀਆਂ ਜਿਹੀਆਂ ਵੀ ਨਹੀਂ ਟੁੱਟੀਆਂ ਯਾਰ, ਚੌਦਾਂ ਦੇ ਟਾਇਰ ਆ ਬਾਈ। ਤੇ ਬਾਕੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ ਜੀ?
ਸਤਿ ਸ੍ਰੀ ਅਕਾਲ ਜੀ। ਦਰਸ਼ਨ ਸਿੰਘ ਜੀ, ਸ਼ਹਿਣਾ ਜੀ, ਬਰਨਾਲਾ ਜ਼ਿਲ੍ਹਾ।
ਕਿਹੜੇ ਪਿੰਡੋਂ ਜੀ? ਸੈਣਾ ਭਦੌੜ, ਠੀਕ ਹੈ ਜੀ।
ਹਾਂਜੀ
ਤੇ ਟਾਇਰ ਟੂਰ ਬਿਲਕੁਲ ਓਕੇ ਲਿਆ ਕਰਕੇ ਜਮਾ ਮੰਡੀ ਤੇ ਫੇਰ ਲਾ ਰਹੇ ਹੋ, ਕੀ ਚੱਕਰ ਹੈ?
ਹਾਂਜੀ ਹਾਂਜੀ ਟਾਇਰ ਬਿਲਕੁਲ ਨਵੇਂ ਆ ਜੀ, ਬਹੁਤ ਘੱਟ ਚੱਲਿਆ ਜੀ ਟਰੈਕਟਰ, ਬਿਲਕੁਲ ਓਕੇ ਆ ਜੀ, ਬਾਈ ਸੌ ਘੰਟਾ ਚੱਲਿਆ।
ਹਾਂ, ਤੇ ਇੰਜਨ ਗੇਅਰ ਪੱਖੋਂ ਕਿੰਨਾ ਕੁ ਚੱਲਿਆ ਜੀ ਇਹ? ਬਾਈ ਸੌ ਘੰਟਾ ਚੱਲਿਆ ਹੋਇਆ ਜੀ। ਲਓ ਦੋਸਤੋ, ਤੇ ਬੰਪਰ ਦੇਖੋ ਕਿੰਨਾ ਸੋਹਣਾ ਹਨਾ, ਸਿੰਘ ਸੂਰਮੇ ਵਾਲਾ ਮੰਨਦਾ ਨਾ, ਘੈਂਟ ਆ ਨਾ। ਤੇ ਬਾਕੀ ਮੌਕੇ ਦੀ ਬਾਅਦ ਘੱਟ ਕਿੰਨੀ ਕੁ ਕੱਢ ਦੋਗੇ?
ਬਸ ਥੋੜ੍ਹੀ ਘਣੀ ਕਰ ਦਾਂਗੇ ਜੀ ਲੈਸ, ਸੱਠ ਕੁ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਸੱਠ ਹਜ਼ਾਰ ਦਾ ਹਨਾ। ਤੇ ਮੂਹਰਲੇ ਮਗਰਾਟ ਮੂਟ ਮਿੱਤਰੋ ਓਕੇ ਚੰਗੇ ਲੱਗਿਆ ਹੋਇਆ।
ਹਾਂਜੀ।
ਤੇ ਪਿਛਲੇ ਬੇ ਉਹ ਦੇਖੋ ਮਗਰਾਟ, ਪਿਛਲੇ ਮਗਰਾਟਾਂ ਤੇ ਆ ਦੇਖੋ ਵੀ ਸੀਟਾਂ ਸੂਟਾਂ ਚੰਗੀਆਂ ਲੱਗੀਆਂ ਹੋਈਆਂ ਨੇ ਨਾ, ਤੇ ਬਿਨਾਂ ਡੈਕ ਤੇ ਭਰਾ ਮੇਰੇ। ਤੇ ਮੋਬਾਈਲ ਨੰਬਰ ਅੰਕਲ ਜੀ ਦਾ ਆਪਾਂ ਲੈਣਾ। ਮੋਬਾਈਲ ਤੇ ਕਿਹੜੇ ਤੇ ਅੰਕਲ ਜੀ ਗੱਲ ਕਰੇ?
ਅਠਾਨਵੇਂ ਸੱਤ ਸੌ ਬਾਈ ਜੀ, ਅਠਾਨਵੇਂ ਛੇ ਸੌ ਛਿਆਹਠ।
ਅਠਾਨਵੇਂ ਛੇ ਸੌ ਛਿਆਹਠ ਜੀ। ਤੇ ਨਾਲ ਹੀ ਗੱਲ ਕਰਾਂਗੇ ਸੱਠ ਦਾ ਜੀ, ਸੋਨਾਲੀਕਾ, ਤੇ ਪੰਜ ਲੱਖ ਨੱਬੇ ਹਜ਼ਾਰ ਰੁਪਏ ਮੁੱਲ ਆ ਜੀ।
ਹਾਂਜੀ, ਬਠਿੰਡਾ ਨੰਬਰ ਜੀ।
ਪੀਵੀ ਨੰਬਰ ਹਾਂ, ਬਠਿੰਡਾ ਨੰਬਰ ਜੀ। ਤੇ ਟਰੈਕਟਰ ਇਹ ਵੀ ਸੋਹਣਾ ਜੀ, ਇਹ ਸੋਲਾਂ ਦੇ ਟਾਇਰਾਂ 'ਚ ਆ ਨਾ ਜੀ।
ਸੋਲਾਂ ਦੇ ਟਾਇਰਾਂ 'ਚ, ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਹਾਂ, ਇਹਦੇ ਮੈਟ ਮੂਟ ਚੰਗੇ ਲੱਗੇ ਆ ਜੀ। ਇਹ ਉੱਨੀ ਮਾਡਲ, ਬਾਕੀ ਤੁਸੀਂ ਜਾਣ। ਇਹ ਚੱਲਿਆ ਕਿੰਨਾ ਕੁ ਜੀ?
ਬਹੁਤ ਘੱਟ, ਸੋਲਾਂ ਕੁ ਸੌ ਘੰਟਾ ਚੱਲਿਆ ਜੀ।
ਸੋਲਾਂ ਸੌ ਘੰਟਾ ਚੱਲਿਆ ਹੋਇਆ ਜੀ। ਕੰਡੀਸ਼ਨ ਇਹਦੀ ਵੀ ਜਮਾ ਆਲ ਓਕੇ ਕੰਡੀਸ਼ਨ ਆ ਮਿੱਤਰੋ, ਹਨਾ, ਜਮਾ ਐ ਵੀ ਸੀਸੇ ਆ ਸਿਕੰਦਰ। ਹੂੰ ਤੇ ਜਿਹੜਾ ਨੰਬਰ ਚੱਲ ਰਿਹਾ ਆਪਣਾ ਵੀ ਸਕਰੀਨ ਤੇ, ਇਸ ਤੇ ਤੁਸੀਂ ਗੱਲਬਾਤ ਕਰ ਲਿਓ। ਜਿਹੜੇ ਟਰੈਕਟਰ ਤੁਹਾਨੂੰ, ਜਿਹੜਾ ਵੀ ਟਰੈਕਟਰ ਆਪਾਂ ਨੂੰ ਪਸੰਦ ਆ ਹਨਾ, ਗੱਲਬਾਤ ਕਰ ਲਿਓ। ਆਜੋ ਆਪਾਂ ਹੋਰ ਟਰੈਕਟਰ ਨਾਲ ਜੁੜਦੇ ਹਾਂ। ਤੋਂ ਆਪਾਂ ਜੁੜ ਗਏ ਫਾਰਮ ਟਰੈਕ ਸੱਠ ਦਾ ਜੀ, ਛੇ ਮਾਡਲ ਆ, ਛਤਰੀ ਛੁਤਰੀ ਵਧੀਆ ਚੰਗੀ ਲੱਗਿਆ, ਓਕੇ ਖੜਾ ਤਲਵੰਡੀ ਵਾਲੀ ਮੰਡੀ ਦੇ ਟਰੈਕਟਰ। ਤੇ ਛੇ ਮਾਡਲ, ਦੋ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਆ, ਪੀਵੀ ਨੰਬਰ ਆ। ਨੰਬਰ ਕਿੱਥੋਂ ਦਾ ਜੀ ਇਹ?
ਚਿੱਪ ਵਾਲੀ ਕਾਪੀ ਹੈ ਜੀ।
ਅੱਛਾ, ਚਿੱਪ ਵਾਲੀ ਕਾਪੀ ਆ।
ਹਾਂਜੀ।
ਨੰਬਰ ਕਿੱਥੋਂ ਦਾ ਜੀ?
ਨੰਬਰ ਇਹਦਾ ਪੀ ਬੀ ਗਿਆਰਾਂ ਹੀ ਹੈ ਜੀ ਮੇਰੇ ਹਿਸਾਬ ਨਾਲ।
ਪੀਬੀ ਗਿਆਰਾਂ ਪਟਿਆਲੇ ਦਾ ਨੰਬਰ ਜੀ।
ਹਾਂਜੀ।
ਤੇ ਬੰਪਰ ਬੰਪਰ ਓਕੇ ਆ ਜੀ। ਟਾਇਰਾਂ ਦੀ ਗੱਲ ਕਰਾਂਗੇ, ਪਿਛਲੇ ਟਾਇਰ ਅਪੋਲ ਅਪੋਲੋ ਦੇ ਪੈਂਹਠ ਸੱਤਰ ਪੈਸੇ ਹੈਗੇ ਆ ਜੀ।
ਪੈਂਹਠ ਸੱਤਰ ਪੈਸੇ ਹੈਗੇ ਜੀ ਪੋਲੋ ਦੇ।
ਹੂੰ ਤੇ ਇਹਦੀ ਛੱਡ ਛਡਾਈ ਕਿੰਨੇ ਕੁ ਦੀ ਹੋ ਜੂ ਅੰਕਲ ਜੀ?
ਇਹ ਜੀ ਬਸ ਆਪਾਂ ਦੇ ਦਾਂਗੇ ਤੀਹ ਹਜ਼ਾਰ ਦਾ ਜੀ, ਦੋ ਲੱਖ।
ਦੋ ਲੱਖ ਤੀਹ ਹਜ਼ਾਰ ਦਾ। ਮੋਬਾਈਲ ਨੰਬਰ ਕਿਹੜੇ ਤੇ ਬੰਦਾ ਮੋਬਾਈਲ ਨੰਬਰ ਕਿਹੜੇ ਤੇ ਬੰਦਾ ਗੱਲ ਕਰੇ?
ਹਾਂਜੀ, ਪੱਚੀ ਤੱਕ ਪਾਸਿੰਗ ਆ ਜੀ ਦੀ ਕਾਪੀ ਦੀ। ਇਸ ਅਠਾਨਵੇਂ ਸੱਤ ਸੌ ਬਾਈ ਜੀ, ਅਠਾਨਵੇਂ ਛੇ ਸੌ ਛਿਆਹਠ।
ਅਠਾਨਵੇਂ ਛੇ ਸੌ ਛਿਆਹਠ। ਕਰਾਂਗੇ ਅੱਠ ਸੌ ਪਚਵੰਜਾ, ਸਤਾਰਾਂ ਮਾਡਲ ਆ, ਪੰਜ ਲੱਖ ਪੈਂਹਠ ਹਜ਼ਾਰ ਰੁਪਇਆ ਮੁੱਲ ਆ ਜੀ। ਤੇ ਕੰਡੀਸ਼ਨ ਆਪਾਂ ਨੂੰ ਦਿਖ ਰਹੀ ਆ ਹਨਾ। ਟਾਇਰਾਂ ਦੀ ਗੱਲ ਕਰਾਂਗੇ, ਟਾਇਰ ਹੈਗੇ ਆ ਜੀ ਐਮ ਐਮ ਆਰ ਐਫ ਦੇ, ਅੱਸੀ ਪਚਾਸੀ ਪੈਸੇ ਟਾਇਰ ਪਿਆ। ਬਾਕੀ ਮਾਲਕ ਨਾਲ ਗੱਲਬਾਤ ਕਰਦਾ। ਬਾਈ ਮੋਬਾਈਲ ਨੰਬਰ ਦੇ ਦੇ ਕੱਲਾ ਸਾਨੂੰ।
ਅਠਾਨਵੇਂ ਇੱਕ ਚੁਤਾਲੀ ਬਿਆਲੀ ਚਾਰ ਸੌ ਚੌਵੀ, ਚਾਰ ਸੌ ਚੌਵੀ ਵੀਰੇ।
ਬਿਆਲੀ ਬਿਆਲੀ ਚਾਰ ਸੌ ਚੌਵੀ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਬਾਕੀ ਹੋਰ ਵੀ ਦਿਖਾਉਣੇ ਆ ਯਾਰ, ਵੀਡੀਓ ਬਾਹਲੀ ਵੱਡੀ ਹੋ ਜਾਂਦੀ ਆ ਜੀ। ਦੋਸਤੋ ਆਪਾਂ ਜੁੜ ਗਏ ਚੁਰਾਨਵੇਂ ਮਾਡਲ ਫੋਰ ਨਾਲ ਛੱਤੀ ਸੌ, ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਜੀ। ਨੰਬਰ ਕਿੱਥੋਂ ਦਾ ਬਾਈ?
ਪੰਜਾਬ ਨੰਬਰ ਹੈ ਜੀ।
ਪੰਜਾਬ ਦਾ। ਕਾਪੀ ਕੁੱਪੀ ਤੁਹਾਡੇ ਨਾਂ ਕਿ ਪਿੱਛੇ ਹੀ ਆ?
ਕਾਪੀ ਊਂ ਪਿੱਛੇ ਵਾਲੇ ਦੇ ਨਾਂ ਵੀ ਊਂ ਆਪਣੇ ਕੋਲ ਸਾਰਾ ਕੁਝ ਪਿਆ ਗਿਆ ਇਹਦਾ ਸਰ।
ਅੱਛਾ, ਟਾਇਰਾਂ ਦੀ ਗੱਲ ਕਰਾਂਗੇ ਬਾਈ, ਗੁੱਡੀਅਰ ਦੇ ਟਾਇਰ ਆ, ਪੰਜਾਹ ਕੁ ਪੈਸੇ ਕੰਡੀਸ਼ਨ ਆ ਗਈ ਤੇ ਸੁੱਕਾ ਬਿਲਕੁਲ। ਤੇ ਖੜਾ ਕਿਹੜੇ ਪਿੰਡ ਆ ਜੀ?
ਕੋਟਲੀ ਖੁਰਦ।
ਕੋਟਲੀ ਖੁਰਦ ਜੀ। ਕਿਹੜੇ ਨੰਬਰ ਤੇ ਗੱਲ ਕਰੇ ਬੰਦਾ?
ਉਹੀ ਅਠਾਨਵੇਂ ਅੱਠ ਸੌ ਅੱਸੀ ਜ਼ੀਰੋ ਪਚਾਸੀ ਇਕਾਹਠ ਇਕਾਹਠ।
ਜ਼ੀਰੋ ਪਚਾਸੀ। ਹਾਂ ਲਓ ਜੀ, ਇਸ ਨੰਬਰ ਤੇ ਕਰ ਲਿਓ ਗੱਲਬਾਤ।